2023 ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਸਰਵੇ ਹੋਇਆ। ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ 56% ਦੀ ਵਾਟਰ ਰਿਟੇਨਿੰਗ ਕਪੈਸਿਟੀ ਹੈ, ਉਹ ਖਤਮ ਹੋ ਚੁੱਕੀ ਡੀਸਿਲਟਿੰਗ ਦੀ ਨਾ ਹੋਣ ਕਰਕੇ। ਸਰ, ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ ਪੰਜਾਬ ਸਰਕਾਰ ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀਕੇ, ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ, ਉਹਦੇ ਜ਼ਰੀਏ 56% ਪਾਣੀ, 68% ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਹੈ, ਕਿ ਭਾਈ ਇਹਦਾ 573 ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਹੈ ਡੀਸਿਲਟਿੰਗ ਦਾ, ਤੁਸੀਂ ਪੈਸੇ ਦਿਓ ਤੇ ਡੀਸਿਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੇ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ। ਸਰ, ਉਹਨਾਂ ਦਾ ਜਵਾਬ ਪਤਾ ਕੀ ਆਉਂਦਾ ਜੀ ਰਾਜਸਥਾਨ ਦਾ? ਰਾਜਸਥਾਨ ਦਾ ਜਵਾਬ ਆਉਂਦਾ ਹੈ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ, ਤੁਸੀਂ ਡੀਸਿਲਟਿੰਗ ਕਰ ਲਓ, ਤੇ ਜਦੋਂ ਡੀਸਿਲਟਿੰਗ ਤੁਸੀਂ ਕਰੋਗੇ ਉਹਦੇ ਚ 701 ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ। 573 ਕਰੋੜ ਰੁਪਏ ਤੁਸੀਂ ਉਹਦੇ ਚੋਂ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ 128 ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੂੰ ਬਚ ਜਾਊਗਾ। ਆਹ ਰਾਜਸਥਾਨ ਦਾ ਜਵਾਬ ਆਉਂਦਾ ਹੈ। ਸਰ, ਇੰਤਹਾ ਇਸ ਗੱਲ ਦੀ ਹੈ, ਹੱਦ ਇਸ ਗੱਲ ਦੀ ਹੈ ਕਿ ਬੀਜੇਪੀ ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹੇ ਕਿ ਤੁਹਾਡੇ ਕੋਲ ਪੈਸੇ ਪਏ ਨੇ, ਰਾਜਸਥਾਨ 'ਚ ਉੱਥੇ ਸਰਕਾਰ ਇਹਨਾਂ ਦੀ ਹੈ। ਸਰ, ਪਾਣੀ ਰਾਜਸਥਾਨ ਨੂੰ ਪੂਰਾ ਚਾਹੀਦਾ ਪੰਜਾਬ ਤੋਂ, ਤੇ ਡੀਸਿਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ, ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਤੁਪਕਾ ਤੁਪਕਾ, ਉਹ ਸਾਡੀ ਜ਼ਿੰਮੇਵਾਰੀ ਹੈ। ਸਰ, ਇਹ ਕਿਹੜਾ ਕਾਨੂੰਨ ਹੈ ਜੀ? ਕਿੱਥੋਂ ਦਾ ਕਾਨੂੰਨ ਹੈ ਜੀ ਇਹ? ਇੰਨਾ ਧੱਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਹੈ ਤੇ ਹੋ ਰਿਹਾ ਹੈ, ਤੇ ਅੱਜ ਆਪਾਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਐਕਿਊਜ਼ ਕਰਨ ਲੱਗੇ ਹੋਏ ਹਾਂ।